ਗੱਲ ਕਰਦੇ ਹਾਂ ਫਰਾਰ ਵਿਧਾਇਕ ਪਠਾਣਮਜਰਾ ਦੀ ਇੱਕ ਹੋਰ ਵੀਡੀਓ ਸਾਹਮਣੇ ਆ ਗਈ ਹੈ। ਤਾਂ ਪਠਾਣਮਜਰਾ ਸਾਹਿਬ ਲਾਈਵ ਹੋ ਹੋ ਕੇ ਪੰਜਾਬ ਪੁਲਿਸ ਨੂੰ ਚੜਾਉਣ ਤੇ ਲੱਗੇ ਹੋਏ ਆ। ਪਠਾਣਮਜਰਾ ਨੇ Kejriwal ਤੇ ਮੁੱਖ ਮੰਤਰੀ ਮਾਨ ਤੇ ਨਿਸ਼ਾਨੇ ਸਾਧੇ ਹੈ। ਕੱਲ ਜੋ ਆਪਣੇ ਭਤੀਜੇ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਸੀ ਤੇ ਸ਼ਾਮ ਨੂੰ ਮੁੜ ਤੋਂ ਲਾਈਵ ਹੋਏ ਨੇ। ਕਿਹਾ ਕਿ ਦੱਸਦੇ ਕਿ ਜੋ ਹਰਮੀਤ ਸਿੰਘ ਪਠਾਣਮਜਰਾ ਨੇ ਫਰਾਰ ਚੱਲ ਰਿਹਾ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਰਣਜੋਧ ਸਿੰਘ ਹੜਾਣਾ ਨੂੰ ਇੱਕ ਨਸੀਹਤ ਦਿੱਤੀ ਗਈ ਹੈ। ਕਿਹਾ ਕਿ ਤੂੰ ਸਿਰਫ ਮੇਰੇ ਪੈਸੇ ਕੀਤੇ ਪ੍ਰੋਜੈਕਟ ਦਾ ਉਦਘਾਟਨ ਕਰਨ ਯੋਗ ਹੈ। ਤਾਂ ਮੁੱਖ ਮੰਤਰੀ ਮਾਨ ਤੇ ਵੀ ਜੋ ਨਿਸ਼ਾਨੇ ਸਾਧੇ, ਅਰਵਿੰਦ Kejriwal ਤੇ ਵੀ ਨਿਸ਼ਾਨੇ ਸਾਧੇ ਗਏ। ਜ਼ਿਕਰ ਇਹ ਵੀ ਕੀਤਾ ਗਿਆ ਕਿ ਤੂੰ ਸਿਆਸਤ ਕਰਨ ਦੇ ਕਾਬਲ ਤਾਂ ਬਣ ਜਾ, ਦਿੱਲੀ ਵਾਲਿਆਂ ਦੇ ਪਿੱਛੇ ਨਾ ਲੱਗ, ਮੇਰੇ ਤੇ ਝੂਠੇ ਪਰਚੇ ਪਾਏ ਤਾਂ ਮੈਨੂੰ ਬਾਹਰ ਆਉਣਾ ਪਿਆ। ਦੱਸਦੇ ਕਿ ਸਨੌਰ ਹਲਕੇ ਤੋਂ ਵਿਧਾਇਕ ਹਨ ਹਰਮੀਤ ਸਿੰਘ ਪਠਾਣਮਜਰਾ, ਜਿਨ੍ਹਾਂ ਨੂੰ ਪੁਲਿਸ ਲਗਾਤਾਰ ਲੱਭ ਰਹੀ ਹੈ। ਪਠਾਣਮਜਰਾ ਫਰਾਰ ਚੱਲ ਰਹੇ ਨੇ, ਪਰ ਉੱਥੇ ਹੀ ਲਾਈਵ ਤੇ ਲਾਈਵ ਹੋ ਕੇ ਆਪਣੇ ਦਿਲ ਦੀਆਂ ਗੱਲਾਂ ਜ਼ਰੂਰ ਕਰ ਜਾਂਦੇ ਨੇ। ਤੇ aam aadmi party MLA ਤੇ ਬਲਾਤਕਾਰ ਦਾ ਮਾਮਲਾ ਦਰਜ ਹੈ। ਪੁਲਿਸ ਇਹਨਾਂ ਨੂੰ ਲਗਾਤਾਰ ਲੱਭਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਹਰਮੀਤ ਸਿੰਘ ਪਠਾਣਮਜਰਾ, ਜਿਨ੍ਹਾਂ ਨੇ ਬੀਤੇ ਦਿਨ ਲਾਈਵ ਹੋ ਕੇ ਚੌਂਤੀ ਸੈਕਿੰਡ ਦੀ ਵੀਡੀਓ ਬਣਾਈ ਸੀ, ਜਿਸ ਦੇ ਵਿੱਚ ਆਪਣੇ ਭਤੀਜੇ ਨੂੰ ਜਨਮ ਦਿਨ ਦੀ ਵਧਾਈ ਵੀ ਦਿੱਤੀ ਸੀ, ਤਾਂ ਮੁੜ ਤੋਂ ਸ਼ਾਮ ਨੂੰ ਲਾਈਵ ਹੋ ਕੇ ਮੁੱਖ ਮੰਤਰੀ ਮਾਨ ਤੇ aam aadmi party supremo Arvind Kejriwal ਤੇ ਜੰਮ ਕੇ ਨਿਸ਼ਾਨੇ ਸਾਧੇ ਗਏ।
ਉਹਨਾਂ ਦਾ ਟਾਈਮ ਆ, ਉਹ ਆਪਣਾ ਕੱਢਣ ਡਏ, ਉਹ ਕੱਢ ਲੈਣ ਜਦੋਂ।
ਅੱਜ ਸਾਡੇ ਹਲਕੇ ਦੇ ਵਿੱਚ ਸੜਕਾਂ ਦਾ ਉਦਘਾਟਨ ਤੇ ਸਟੇਡੀਅਮਾਂ ਦੇ ਉਦਘਾਟਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਹਲਕਾ ਸਨੌਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਬਈ ਅੱਜ ਸਾਡੇ ਹਲਕੇ ਦੇ ਵਿੱਚ ਸੜਕਾਂ ਦਾ ਉਦਘਾਟਨ ਤੇ ਸਟੇਡੀਅਮਾਂ ਦੇ ਉਦਘਾਟਨ ਕਰਕੇ ਆ ਛੋਟਾ ਬਹੁਤ ਖੁਸ਼ ਹੋ ਰਿਹਾ ਵੀ ਮੈਂ ਆ ਇੰਨੇ ਕਰੋੜ ਰੁਪਏ ਲੈ ਕੇ ਆਇਆ। ਹਰਮੀਤ ਸਿੰਘ ਦੀ ਬਦੌਲਤ ਸਾਰੇ ਪੈਸੇ ਆਏ ਆ। ਮੇਰੀਆਂ ਬਾਰਾਂ ਮਾਰੀਆਂ, ਜਿਵੇਂ ਆਂਦੇ ਵੀ ਸ਼ੇਰਾਂ ਦੀਆਂ ਮਾਰੀਆਂ ਮਾਰਿਆ।
ਤਾਂ ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਦਮਨਪ੍ਰੀਤ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਦਮਨ, ਕੀ ਕੁਝ ਅਪਡੇਟ ਆ ਰਿਹਾ? ਹਰਮੀਤ ਸਿੰਘ ਪਠਾਣਮਜਰਾ ਦਾ ਜ਼ਿਕਰ ਕਰ ਲਈਏ, ਭਾਵੇਂ ਫਰਾਰ ਚੱਲ ਰਹੇ ਨੇ ਪਰ ਲਾਈਵ ਤੇ ਲਾਈਵ ਹੋ ਕੇ ਜੋ ਆਪਣੇ ਦਿਲ ਦੀਆਂ ਗੱਲਾਂ ਜ਼ਰੂਰ ਕਰ ਜਾਂਦੇ, ਕੀ ਕੁਝ ਅਪਡੇਟ ਹੈ?
ਆ ਬਿਲਕੁਲ ਕੁਲਵਿੰਦਰ, ਦੇਖੋ ਜਿਸ ਤਰੀਕੇ ਦੇ ਨਾਲ ਹਰਮੀਤ ਸਿੰਘ ਪਠਾਣਮਜਰਾ ਲਗਾਤਾਰ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਹੇ ਨੇ, ਪਰ ਆਪਣੇ ਫੇਸਬੁੱਕ ਪੇਜ ਦੇ ਉੱਪਰ ਲਾਈਵ ਕਈ ਵਾਰ ਜਿਹੜੇ ਹੋ ਚੁੱਕੇ ਨੇ। ਔਰ ਜੋ ਅੱਜ ਵੀਡੀਓ ਅਸੀਂ PTC News ਤੇ ਦਿਖਾ ਰਹੇ ਹਾਂ, ਇਹ ਸਿੱਧੇ ਤੌਰ ਦੇ ਉੱਪਰ ਜਿਹੜੇ aam aadmi party ਵੱਲੋਂ ਨਵੇਂ ਹਲਕਾ ਇੰਚਾਰਜ ਲਗਾਏ ਸਨੌਰ ਦੇ ਰਣਜੋਤ ਹੜਾਣਾ, ਉਹਨਾਂ ਨੂੰ ਘੇਰਦੇ ਹੋਏ ਹਰਮੀਤ ਸਿੰਘ ਪਠਾਣਮਜਰਾ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਕਿ ਜਿਹੜੇ ਮੇਰੇ ਪ੍ਰੋਜੈਕਟ ਪਾਸ ਕਰਾਏ ਗਏ ਸੀਗੇ ਉਸ ਨੂੰ ਜਨਤਾ ਵਿੱਚ ਐ ਵਿਖਾਇਆ ਜਾ ਰਿਹਾ ਕਿ ਇਹ ਪ੍ਰੋਜੈਕਟ ਮੈਂ ਲੈ ਕੇ ਆਇਆ ਨਵੇਂ ਇੰਚਾਰਜ ਦੇ ਵੱਲੋਂ, ਤਾਂ ਉਹਨਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲਿੱਤਾ ਜਾ ਰਿਹਾ। ਔਰ ਇਹ ਵੀ ਕਿਹਾ ਗਿਆ ਕਿ ਤੂੰ ਦਿੱਲੀ ਦਾ ਕਰੀਬੀ ਹੈ ਤੇ ਦਿੱਲੀ ਦੇ ਕਰੀਬੀ ਨੇ ਹਲਕਾ ਸਨੌਰ ਦੇ ਲਈ ਕੀ ਕੀਤਾ, ਇਹ ਕਰਕੇ ਦਿਖਾ, ਨਾ ਕਿ ਇਸ ਤਰੀਕੇ ਨਾਲ ਮੇਰੇ ਪ੍ਰੋਜੈਕਟ ਜਿਹੜੇ ਨੇ ਉਹ ਪੂਰੇ ਕੀਤੇ ਹੋਏ ਨੇ ਤਾਂ ਉਸ ਨੂੰ ਜਿਹੜੀ ਹਰੀ ਝੰਡੀ ਦੇ ਕੇ। ਤਾਂ ਇਹ ਸਿੱਧੇ ਤੌਰ ਦੇ ਉੱਪਰ ਕਹੀਏ ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਹਾਲਾਂਕਿ ਸਨੌਰ ਦੇ ਨਵੇਂ ਹਲਕਾ ਇੰਚਾਰਜ aam aadmi party ਦੇ ਜੋ ਰਣਜੋਤ ਹਡਾਣਾ ਬਣੇ ਨੇ, ਉਹਨਾਂ ਨੂੰ ਜਿਹੜਾ ਉਹ ਲਿੱਤਾ ਜਾ ਰਿਹਾ ਹਰਮੀਤ ਸਿੰਘ ਪਠਾਨਮਾਜਰਾ ਦੇ ਵੱਲੋਂ। ਔਰ ਇਹ ਪਹਿਲੀ ਵਾਰ ਨਹੀਂ, ਪਹਿਲਾਂ ਵੀ ਕਈ ਵਾਰ ਜਿਹੜੀ ਉਹਨਾਂ ਦੇ ਖਿਲਾਫ ਇਸ ਤਰੀਕੇ ਦੀਆਂ ਪੋਸਟਾਂ ਜਿਹੜੇ ਹਰਮੀਤ ਸਿੰਘ ਪਠਾਨਮਾਜਰਾ ਦੇ ਪੇਜ ਦੇ ਉੱਪਰ ਪਈਆਂ ਨੇ। ਤਾਂ ਹਰਮੀਤ ਸਿੰਘ ਪਠਾਨਮਾਜਰਾ ਹਾਲਾਂਕਿ ਲਗਾਤਾਰ ਜਿਹੜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਹੇ ਨੇ, ਪਰ ਸਰਕਾਰ ਨੂੰ ਜ਼ਰੂਰ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਲੈਂਦੇ ਨਜ਼ਰ ਆ ਰਹੇ ਨੇ। ਉਸ ਵਿੱਚ ਖਾਸ ਤੌਰ ਤੇ ਇਹ ਵੀ ਜ਼ਿਕਰ ਕਰ ਰਹੇ ਨੇ ਕਿ ਮੈਨੂੰ ਜਿਹੜਾ ਸਰਕਾਰ ਨੇ ਝੂਠੇ ਪਰਚਿਆਂ ਵਿੱਚ ਫਸਾ ਕੇ ਔਰ ਇਸ ਦੇਸ਼ ਤੋਂ ਬਾਹਰ ਬਾਹਰ ਭੱਜਣ ਤੇ ਜਿਹੜਾ ਉਹ ਮਜਬੂਰ ਕੀਤਾ ਹੈਗਾ। ਕੁਲਵਿੰਦਰ।
ਠੀਕ ਹੈ ਦਮਨ, ਬਹੁਤ ਬਹੁਤ ਸ਼ੁਕਰੀਆ, ਹਮ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਹੈ। ਤਾਂ ਸਨੌਰ ਦੇ ਹਲਕਾ ਇੰਚਾਰਜ ਹਡਾਣਾ ਨੂੰ ਪਠਾਨ ਮਾਜਰਾ ਨੇ ਲਾਈਵ ਹੋ ਕੇ ਨਸੀਹਤ ਦਿੱਤੀ ਹੈ। ਦੱਸ ਦਈਏ ਕਿ ਕਿਹਾ ਕਿ ਤੂੰ ਸਿਆਸਤ ਕਰਨ ਦੇ ਕਾਬਲ ਤਾਂ ਬਣ ਜਾ, ਦਿੱਲੀ ਵਾਲਿਆਂ ਦੇ ਪਿੱਛੇ ਨਾ ਲੱਗ। ਤੇ ਉੱਥੇ ਹੀ ਹਰਮੀਤ ਸਿੰਘ ਪਠਾਨ ਮਾਜਰਾ ਲਗਾਤਾਰ ਫਰਾਰ ਚੱਲ ਰਹੇ ਨੇ। ਪੰਜਾਬ ਪੁਲਿਸ ਲੱਭਣ ਦੀਆਂ ਕੋਸ਼ਿਸ਼ਾਂ ਜ਼ਰੂਰ ਕਰ ਰਹੀ ਹੈ, ਪਰ ਲਾਈਵ ਹੋ ਕੇ ਜੋ ਕੋਈ ਨਾ ਕੋਈ ਗੱਲ ਜ਼ਰੂਰ ਕਰ ਜਾਂਦੇ ਹੈ।